ਸਤਿ ਸ਼੍ਰੀ ਅਕਾਲ, ਕੰਮ ਦੀ ਗੱਲ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਅੰਜਲੀ ਯਾਦਵ। ਜਦੋਂ ਵੀ ਅਸੀਂ ਕਦੇ ਬਾਹਰ ਜਾਂਦੇ ਹਾਂ ਤਾਂ ਤੁਹਾਨੂੰ ਅਸੀਂ ਸਾਰਿਆਂ ਨੂੰ ਬਹੁਤ ਸਾਰੇ ਜ਼ਰੂਰੀ ਦਸਤਾਵੇਜ਼ ਜਿਹੜੇ ਨੇ ਆਪਣੇ ਨਾਲ ਰੱਖਣੇ ਪੈਂਦੇ ਨੇ ਤੇ ਜ਼ਿਆਦਾਤਰ ਲੋਕ ਜਿਹੜੇ ਨੇ ਇਹ ਸਾਰੇ ਦਸਤਾਵੇਜ਼ ਆਪਣੇ ਵਾਲਟ ਦੇ ਵਿੱਚ ਰੱਖਦੇ ਹਨ, ਜਿਸ ਦੇ ਕਾਰਨ ਉਹਨਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਇਸ ਤੋਂ ਇਲਾਵਾ ਜੇਬ ਦੇ ਵਿੱਚ ਪਏ ਹੋਣ ਦੇ ਕਾਰਨ ਦਸਤਾਵੇਜ਼ ਕਈ ਵਾਰ ਫਟ ਵੀ ਜਾਂਦੇ ਨੇ ਤੇ ਗੰਦੇ ਵੀ ਹੋ ਜਾ ਸਕਦੇ ਨੇ। ਇਸ ਦੇ ਨਾਲ ਹੀ ਉਹਨਾਂ ਦੇ ਗੁਆਚਣ ਜਾਂ ਚੋਰੀ ਰਹਿਣ ਦਾ ਜਿਹੜਾ ਹੈ ਖਤਰਾ ਲਗਾਤਾਰ ਬਣਿਆ ਰਹਿੰਦਾ ਹੈ, ਪਰ ਕਿਉਂਕਿ ਲੋੜ ਪੈਣ ਤੇ ਉਸ ਦੇ ਬਿਨਾਂ ਕੰਮ ਨਹੀਂ ਹੋ ਸਕਦਾ ਹੈ, ਇਸੇ ਦੇ ਲਈ ਉਹਨਾਂ ਨੂੰ ਆਪਣੇ ਕੋਲ ਰੱਖਣਾ ਵੀ ਪੈਂਦਾ ਹੈ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਇਹਨਾਂ ਦਸਤਾਵੇਜ਼ਾਂ ਨੂੰ ਆਪਣੇ ਨਾਲ ਰੱਖਣ ਦੀ ਪਰੇਸ਼ਾਨੀ ਖਤਮ ਹੋ ਗਈ ਹੈ। ਤੁਸੀਂ ਇਹਨਾਂ ਸਾਰੇ ਦਸਤਾਵੇਜ਼ਾਂ ਨੂੰ ਇੱਕ ਐਪ ਦੇ ਵਿੱਚ ਰੱਖ ਸਕਦੇ ਹੋ ਤੇ ਲੋੜ ਪੈਣ ਤੇ ਇਹ ਸਾਰੇ ਐਪ ਜਿਹੜੇ ਨੇ, ਐਪ ਦੇ ਵਿੱਚ ਜਾ ਕੇ ਤੁਸੀਂ ਆਪਣੇ ਸਾਰੇ ਡਾਕੂਮੈਂਟਸ ਦਿਖਾ ਸਕਦੇ ਹੋ, ਜਿਸ ਦੇ ਨਾਲ ਕਿ ਤੁਹਾਡਾ ਬਟੂਆ ਭਾਰੀ ਨਹੀਂ ਹੋਵੇਗਾ ਅਤੇ ਤੁਹਾਨੂੰ ਜ਼ਿਆਦਾ ਖੱਜਲ ਖੁਆਰ ਵੀ ਨਹੀਂ ਹੋਣਾ ਪਵੇਗਾ। ਤੇ ਆਓ ਹੁਣ ਜਾਣਦੇ ਹਾਂ ਕਿ ਇਹ ਕਿਹੜੀ ਐਪ ਹੈ ਅਤੇ ਇਸ ਦੇ ਵਿੱਚ ਕਿਸ ਤਰ੍ਹਾਂ ਆਪਣੇ ਦਸਤਾਵੇਜ਼ ਜਿਹੜੇ ਨੇ ਰੱਖ ਸਕਦੇ ਹਾਂ। ਤੇ ਦੱਸ ਦਈਏ ਕਿ ਜਿਹੜਾ ਐਪ ਹੈ ਉਸ ਦਾ ਨਾਮ DigiLocker ਹੈ। ਤੁਸੀਂ ਇਸ ਐਪ ਨੂੰ ਆਪਣੇ ਫੋਨ ਦੇ ਵਿੱਚ ਡਾਊਨਲੋਡ ਕਰ ਸਕਦੇ ਹੋ। ਇਸ ਦੇ ਨਾਲ ਹੀ ਇਹ ਇੱਕ ਸਰਕਾਰੀ ਐਪ ਹੈ। ਇਹ ਜਿਹੜਾ ਐਪ ਹੈ ਪੂਰੀ ਤਰੀਕੇ ਦੇ ਨਾਲ ਸੁਰੱਖਿਅਤ ਹੈ, ਯਾਨੀ ਕਿ ਕੋਈ ਵੀ ਤੁਹਾਡੇ ਦਸਤਾਵੇਜ਼ਾਂ ਦਾ ਐਕਸੈਸ ਨਹੀਂ ਲੈ ਸਕਦਾ ਹੈ। ਸਭ ਤੋਂ ਮਹੱਤਵਪੂਰਨ ਗੱਲ ਜਿਹੜੀ ਹੈ ਉਹ ਇਹ ਹੈ ਕਿ ਤੁਸੀਂ ਇਸ ਤੇ ਅਪਲੋਡ ਕੀਤੇ ਦਸਤਾਵੇਜ਼ਾਂ ਨੂੰ ਕਿਤੇ ਵੀ ਦਿਖਾ ਸਕਦੇ ਹੋ ਅਤੇ ਜੋ ਕਿ ਪੂਰੀ ਤਰੀਕੇ ਦੇ ਨਾਲ ਵੈਧ ਹੋਵੇਗਾ। ਜੇਕਰ ਤੁਹਾਡੀ ਜੇਬ ਦੇ ਵਿੱਚ ਡਰਾਈਵਿੰਗ ਲਾਇਸੈਂਸ ਨਹੀਂ ਹੈ ਤਾਂ ਤੁਸੀਂ ਟ੍ਰੈਫਿਕ ਪੁਲਿਸ ਨੂੰ DigiLocker ਦੇ ਵਿੱਚ ਮੌਜੂਦ ਲਾਇਸੈਂਸ ਦਿਖਾ ਸਕਦੇ ਹੋ ਤੇ ਕੋਈ ਵੀ ਪੁਲਿਸ ਕਰਮੀ ਜਿਹੜਾ ਹੈ ਇਸ ਨੂੰ ਮੰਨਣ ਤੋਂ ਇਨਕਾਰ ਨਹੀਂ ਕਰ ਸਕਦਾ ਹੈ। ਜੇਕਰ ਕੋਈ ਅਜਿਹਾ ਕਰਦਾ ਹੈ ਤਾਂ ਤੁਸੀਂ ਇਸ ਦੀ ਸ਼ਿਕਾਇਤ ਕਰ ਸਕਦੇ ਹੋ। ਇਸ ਐਪ ਤੇ ਤੁਸੀਂ ਹੋਰ ਵੀ ਦਸਤਾਵੇਜ਼ ਜਿਵੇਂ ਕਿ ਆਧਾਰ ਕਾਰਡ, ਪੈਨ ਕਾਰਡ, 10ਵੀਂ 12ਵੀਂ ਦੀ ਸਰਟੀਫਿਕੇਟ, ਕੋਵਿਡ ਟੀਕਾਕਰਨ certificate, ration card, pension certificate, ਵਾਹਨ ਆਰਸੀ ਤੇ ਡਰਾਈਵਿੰਗ ਲਾਇਸੈਂਸ ਵੀ ਰੱਖ ਸਕਦੇ ਹੋ। ਤੁਸੀਂ ਆਪਣੇ ਸਾਰੇ ਡਾਕੂਮੈਂਟਸ ਨੂੰ ਇਸ ਐਪ ਦੇ ਵਿੱਚ ਫੋਟੋ ਸਕੈਨ ਕਰਕੇ ਦਸਤਾਵੇਜ਼ਾਂ ਦਾ ਇੱਕ ਫੋਲਡਰ ਬਣਾ ਕੇ ਅਪਲੋਡ ਕਰ ਸਕਦੇ ਹੋ ਤੇ ਲੋੜ ਪੈਣ ਤੇ ਇਸ ਨੂੰ ਕਿਤੇ ਵੀ ਦਿਖਾ ਸਕਦੇ ਹੋ। ਤੇ ਜੇਕਰ ਤੁਹਾਡੇ ਕੋਲ ਵੀ DigiLocker ਨਹੀਂ ਹੈ ਤਾਂ ਅੱਜ ਹੀ ਇਸ ਨੂੰ ਡਾਊਨਲੋਡ ਕਰੋ ਤੇ ਦਸਤਾਵੇਜ਼ ਲੈ ਕੇ ਜਾਣ ਦੀ ਪਰੇਸ਼ਾਨੀ ਤੋਂ ਹੁਣ ਤੁਸੀਂ ਛੁਟਕਾਰਾ ਪਾਓ। ਤੇ ਫਿਲਹਾਲ ਇਸ ਕੰਮ ਦੀ ਗੱਲ ਦੇ ਵਿੱਚ ਇੰਨਾ ਹੀ, ਇੱਥੇ ਰੁਕਾਂਗੇ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ।